ਬ੍ਰੌਂਜ਼ ਮੈਡਲ ਜਿੱਤਣ ਤੋਂ ਬਾਅਦ ਭਾਰਤੀ ਹਾਕੀ ਟੀਮ Sri Darbar Sahib ਹੋਈ ਨਤਮਸਤਕ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਹਾਕੀ ਖਿਡਾਰੀਆਂ ਦਾ ਕੀਤਾ ਗਿਆ ਸਵਾਗਤ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਅਤੇ ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਔਜਲਾ ਵੱਲੋਂ ਕੀਤਾ ਗਿਆ ਭਰਵਾਂ ਸਵਾਗਤ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਖਿਡਾਰੀਆਂ ਤੇ ਕੀਤੀ ਗਈ ਫੁੱਲਾਂ ਦੀ ਵਰਖਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
paris olympic ਵਿੱਚ ਭਾਰਤ ਅਤੇ ਸਪੇਨ ਵਿਚਾਲੇ ਹੋਏ ਹਾਕੀ ਮੈਚ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਭਾਰਤੀ ਟੀਮ ਵੱਲੋਂ ਬ੍ਰੌਂਜ਼ ਮੈਡਲ ਜਿੱਤਿਆ ਗਿਆ ਸੀ, ਜਿਸ ਦੇ ਚੱਲਦਿਆਂ ਅੱਜ ਭਾਰਤੀ ਹਾਕੀ ਟੀਮ ਦੇ ਪੰਜਾਬ ਨਾਲ ਸੰਬੰਧਿਤ ਖਿਡਾਰੀ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚੇ, ਜਿੱਥੇ ਉਹਨਾਂ ਦਾ ਅਤੇ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਅਤੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਔਜਲਾ ਅਤੇ ਸਾਬਕਾ ਹਾਕੀ ਖਿਡਾਰੀ ਤੇ ਵਿਧਾਇਕ ਪ੍ਰਗਟ ਸਿੰਘ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਤੇ ਢੋਲ ਢਮੱਕਿਆਂ ਦੇ ਨਾਲ ਭਰਵਾਂ ਸਵਾਗਤ ਕੀਤਾ ਗਿਆ। ਦੱਸ ਦਈਏ ਕਿ ਉਸ ਤੋਂ ਬਾਅਦ ਭਾਰਤ ਦੀ ਹਾਕੀ ਟੀਮ Sri Darbar Sahib ਨਤਮਸਤਕ ਹੋਈ, ਜਿਸ ਤੇ ਕਿ ਉਹਨਾਂ ਨੇ ਪਹੁੰਚ ਕੇ ਜਿਹੜਾ ਕਿ ਜਿੱਤ ਮਗਰੋਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਅਦਾ ਕੀਤਾ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਅਤੇ ਉਹਨਾਂ ਦੀ ਧਰਮ ਪਤਨੀ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਕਹਿਣਾ ਚਾਹੁੰਦੇ ਹੋ, ਅੱਜ ਪਹੁੰਚੇ ਹੋ ਅੰਮ੍ਰਿਤਸਰ, ਸਵਾਗਤ ਕੀਤਾ ਗਿਆ, ਕਿੰਨੀ ਖੁਸ਼ੀ ਹੋਈ?
ਜੀ, ਬਹੁਤ ਜ਼ਿਆਦਾ ਖੁਸ਼ੀ ਆ, ਕਿਉਂਕਿ ਹਰ ਵਾਰੀ ਬਹੁਤ ਜ਼ਿਆਦਾ ਪਿਆਰ ਮਿਲਦਾ ਹੈ ਜਦੋਂ ਮੈਡਲ ਜਿੱਤ ਕੇ ਲੈ ਕੇ ਆਈਦਾ, ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਸਾਨੂੰ ਇੰਨੇ ਲੋਕ ਰਿਸੀਵ ਕਰਨ ਆਏ ਆ ਤੇ ਬਹੁਤ ਵੱਡੀ ਗੱਲ ਹੈ।
ਇਸ ਵਾਰੀ ਗੋਲਡ ਮੈਡਲ ਦੀ ਆਸ ਸੀ, ਚਲੋ ਬ੍ਰੌਂਜ਼ ਮੈਡਲ ਹੀ ਆ ਗਿਆ, ਫਿਰ ਵੀ ਚਲੋ ਬਾਕੀ ਖਿਡਾਰੀਆਂ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਤਾਂ ਬਹੁਤ ਵਧੀਆ ਪ੍ਰਦਰਸ਼ਨ ਕੀਤਾ।
ਨਹੀਂ, ਸਾਰਿਆਂ ਨੇ ਵਧੀਆ ਕੀਤਾ ਜੀ, ਅਹ ਕਿਉਂਕਿ ਟੀਮ ਗੇਮ ਹੈ ਜੀ, ਸਾਰੇ ਵਧੀਆ ਪਰਫਾਰਮ ਕਰ ਰਹੇ ਆ ਤੇ ਟੀਮ ਦਾ ਮੈਡਲ ਆਇਆ। ਤੇ ਆਫ ਕੋਰਸ ਬਹੁਤ ਕਲੋਜ਼ਲੀ ਅਸੀਂ ਰਹਿ ਗਏ ਆ ਗੋਲਡ ਮੈਡਲ ਤੋਂ, ਬਟ I think ਜਿੱਦਾਂ ਜਿਹੜੇ ਸ- ਅਹ ਤਰੀਕੇ ਨਾਲ ਅਸੀਂ ਹਾਕੀ ਦਿਖਾਈ ਹੈ ਇਸ ਵਾਰੀ, ਉਹ ਵੀ ਬਹੁਤ ਮਾਣ ਵਾਲੀ ਗੱਲ ਹੈ ਜੀ, ਕਿਉਂਕਿ ਹਰ ਮੈਚ ਅਸੀਂ ਬਹੁਤ ਵਧੀਆ ਖੇਡੇ ਆ ਤੇ ਹੋਰ ਜ਼ਿਆਦਾ ਮਿਹਨਤ ਕਰਾਂਗੇ ਕਿ ਜਿਹੜਾ ਕਿ ਗੋਲਡ ਮੈਡਲ ਲੈ ਕੇ ਆਈਏ।
ਹਰਮਨ ਜੀ, ਕਿਤੇ ਨਾ ਕਿਤੇ ਪੰਜਾਬ ਨਸ਼ਿਆਂ ਦੇ ਵਿੱਚ ਜਿਹੜਾ ਨਾ ਅਹ, ਬਦਨਾਮ ਹੋ ਰਿਹਾ, ਉਹਨਾਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜਿਹੜਾ ਨਸ਼ੇ ਦੇ ਵੱਲ ਜਾ ਰਿਹਾ?
ਜੀ, ਸਾਡੀ ਹਰ ਵਾਰੀ ਕੋਸ਼ਿਸ਼ ਰਹਿੰਦੀ ਆ, ਅਹ ਅਸੀਂ ਮੈਸੇਜ ਡ੍ਰੌਪ ਕਰਦੇ ਰਹਿੰਦੇ ਆ ਐਂਡ ਮੈਡਲ ਜਿੱਤ ਕੇ ਆ ਰਹੇ ਆ। I think ਸਾਰਾ ਪੰਜਾਬ ਸਾਨੂੰ ਦੇਖ ਰਿਹਾ ਤੇ ਇਹ ਵੀ ਸਾਡੇ ਲਈ ਬਹੁਤ ਵੱਡੀ ਗੱਲ ਆ ਕਿ ਜਿਹੜੇ ਯੰਗਸਟਰ ਨੇ, ਜਿਹੜੇ ਦੋ ਮੁੰਡੇ ਨੇ, ਸਾਨੂੰ ਦੇਖਣਗੇ ਤੇ ਹੋਰ ਖੇਡਾਂ ਪ੍ਰਤੀ ਹੋਰ ਉਹਨਾਂ ਦਾ ਜਿਹੜਾ ਪਿਆਰ ਵਧੇਗਾ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਤੁਹਾਨੂੰ ਸਰਪੰਚ ਕਰਕੇ ਬੁਲਾਇਆ ਗਿਆ, ਕੀ ਵਜ੍ਹਾ ਕੀ ਸਰਪੰਚ ਤੁਹਾਨੂੰ ਕਿਹਾ ਜਾਂਦਾ?
ਨਹੀਂ sir, I think team the as a captain ਹੋਣ ਕਰਕੇ ਇਹ ਚੀਜ਼ ਮੈਨੂੰ ਨਾਮ ਜਿਹੜਾ ਮਿਲਿਆ ਹੈ, ਬਟ ਬਹੁਤ ਬਹੁਤ ਧੰਨਵਾਦੀ ਹਾਂ ਕਿ ਮੇਰਾ ਨਾਮ
ਅੱਜ ਅੱਜ ਦਸਤਾਰਾਂ ਸਜਾਈਆਂ ਗਈਆਂ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਤਾਂ ਸਾਡਾ ਤਾਜ ਹੈ ਜੀ ਤੇ।
ਇਹ ਹਮੇਸ਼ਾ ਲਈ ਰਹਿਣਾ ਆ। ਤੇ ਲਾਸਟ ਟਾਈਮ ਵੀ ਜਦੋਂ ਆਏ ਸੀਗੇ ਤੇ ਦਸਤਾਰ ਸਜਾ ਕੇ ਤੇ darbar sahib ਗਏ ਸੀਗੇ ਜੀ, ਤੇ I think ਬਹੁਤ ਵਧੀਆ ਗੱਲ ਹੈ। ਧੰਨਵਾਦ।
ਮੈਂ ਅਮਨਦੀਪ ਕੌਰ, ਹਰਮਨਪ੍ਰੀਤ ਦੀ ਵਾਈਫ।
ਕਿਸ ਤਰ੍ਹਾਂ ਲੱਗ ਰਿਹਾ ਜੀ ਹਾਕੀ ਦਾ ਮੈਚ ਜਿੱਤ ਕੇ ਆਏ ਨੇ ਗੋਲਡ ਮੈਡਲ?
ਬਹੁਤ ਵਧੀਆ ਸਰ, ਬੈਕ ਟੂ ਬੈਕ ਦੋ ਮੈਡਲ, ਦੋ ਵਾਰੀ ਮੈਡਲ ਲੈ ਕੇ ਆਏ ਓਲੰਪਿਕਸ ਤੋਂ, ਬਹੁਤ ਵਧੀਆ ਲੱਗਾ।
ਆਸ ਤੇ ਗੋਲਡ ਮੈਡਲ ਦੀ, ਚਲੋ ਦੋ ਮੈਡਲ ਲੈ, ਦੋ ਵੀ ਲਗਾਤਾਰ ਗੋਲਡ ਮੈਡਲ ਲੈ, ਕੀ ਕਹਿਣਾ ਚਾਹੁੰਦੇ ਹੋ?
ਇਸ ਵਾਰੀ ਤਾਂ ਪੂਰੀ ਗੋਲਡ ਮੈਡਲ ਦੀ ਆਸ ਸੀ ਇਹਨਾਂ ਤੋਂ। ਬਹੁਤ ਵਧੀਆ ਖੇਡੇ ਨੇ ਸੈਮੀਫਾਈਨਲ, ਚਲੋ ਬਾਈ ਚਾਂਸ ਉੱਤੇ ਥੱਲੇ ਹੋ ਗਿਆ ਕੰਮ, ਪਰ ਬਹੁਤ ਵਧੀਆ ਟੀਮ ਬਹੁਤ ਸੋਹਣਾ ਖੇਡੀ ਹੈ ਥਰੂ ਆਊਟ ਦਾ।
ਮੈਮ, ਮੈਚ ਤੋਂ ਪਹਿਲਾਂ ਜਦੋਂ ਗੱਲ ਹੁੰਦੀ ਹੋਵੇਗੀ, ਕੀ ਗੱਲ ਹੁੰਦੀ ਹੈ?
ਕਿ ਰੈਡੀ ਆ ਜਿੱਤਣ ਨੂੰ, ਬਸ ਇਹ ਜ- ਜਿੱਤ ਲਈ ਜਾਂਦੇ ਆ ਉਹ ਗਰਾਊਂਡ, ਅੱਗੇ ਜੋ ਹੋਵੇ ਰਿਜ਼ਲਟ ਉਹ ਔਨ the spot ਹੁੰਦਾ।
ਸਰਕਾਰ ਸਰਕਾਰਾਂ ਵੀ ਬੜੀਆਂ ਸਾਥ ਦੇ ਰਹੀਆਂ ਕਾਰਗੁਜ਼ਾਰੀ, ਖੁਸ਼ ਹੋ ਸਰਕਾਰਾਂ?
ਬਹੁਤ ਅ, ਵਧੀਆ ਗੱਲ ਆ, ਅਗਰ ਤੁਸੀਂ ਸਪੋਰਟਸ ਨੂੰ ਮੋਟੀਵੇਟ ਕਰੋਗੇ ਤਾਂ ਹੋਰ ਖਿਡਾਰੀ ਉੱਠਣਗੇ ਪੰਜਾਬ ਤੋਂ ਸਪੈਸ਼ਲੀ, ਕਿਉਂਕਿ ਪੰਜਾਬ ਹਾਕੀ ਪੰਜਾਬ ਤੋਂ ਜ਼ਿਆਦਾ ਉੱਠੀ ਹੈ। ਸੋ ਵਧੀਆ ਗੱਲ ਹੈ ਕਿ ਉਹ ਸਪੋਰਟ ਕਰਨ, ਵੱਧ ਤੋਂ ਵੱਧ ਇਹਨਾਂ ਨੂੰ ਫੈਸਿਲਿਟੀਜ਼ ਦੇਣ ਤੇ ਵਧੀਆ ਖਿਡਾਰੀ ਉੱਤੇ ਆਉਣਗੇ।
ਕਿਤੇ ਨਾ ਕਿਤੇ ਪੰਜਾਬ ਬਦਨਾਮ ਹੋ ਰਿਹਾ ਨਸ਼ਿਆਂ ਪੱਖੋਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਇੱਕ ਵੱਡੇ ਖਿਡਾਰੀ ਤੁਸੀਂ ਵਾਲੇ?
ਹਾਂਜੀ।
ਜਿਹੜੇ ਪੰਜਾਬ ਹੈ ਨਸ਼ਿਆਂ ਦੇ ਵਿੱਚ ਧੱਸ ਰਿਹਾ, ਕਿਤੇ ਨਾ ਕਿਤੇ ਬਦਨਾਮ ਹੋ ਰਿਹਾ, ਮਗਰ ਇਸ ਤਰ੍ਹਾਂ ਦੇ ਜਦੋਂ ਖਿਡਾਰੀ ਪੰਜਾਬ ਦੇ ਵਿੱਚੋਂ ਨਿਕਲਦੇ ਨੇ, ਕਿੰਨੀ ਖੁਸ਼ੀ ਹੁੰਦੀ ਹੈ?
ਬਹੁਤ ਵਧੀਆ, ਬਹੁਤ ਖੁਸ਼ੀ ਹੁੰਦੀ ਹੈ। ਸਗੋਂ ਖੇਡਾਂ ਵੱਲ ਜ਼ਿਆਦਾ ਬ- ਅ, ਬੱਚਿਆਂ ਨੂੰ ਮੋਟੀਵੇਟ ਕੀਤਾ ਜਾਏਗਾ ਤੇ ਆਪੇ ਬੰਦਾ ਨਸ਼ਿਆਂ ਤੋਂ ਦੂਰ ਹੋਣਗੇ ਬੱਚੇ।
पंजाब का नाम रोशन किया है, क्या कहना चाहते हैं?
ਬਿਲਕੁਲ, ਅੱਗੇ ਵੀ ਕਰਾਂਗੇ, ਅੱਗੇ ਪਿੱਛੇ ਵੀ ਬਹੁਤ ਵਾਰੀ ਕੀਤਾ ਐਂਡ ਅੱਗੇ ਵੀ ਕਰਾਂਗੇ। ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਆਪਾਂ ਪੰਜਾਬ ਤੋਂ ਇੰਨੇ ਖਿਡਾਰੀ ਨੇ ਐਂਡ ਇੰਨਾ ਨਾਮ ਰੋਸ਼ਨ ਕਰਨ ਦੇ ਨੇ।
ਮੋਦੀ ਸਾਹਿਬ ਨੇ ਜੀ, ਅਹ, ਹਰਮਨ ਨੂੰ ਫੋਨ ਤੇ ਵਧਾਈ ਦਿੱਤੀ, ਸਰਪੰਚ ਕਹੇ, ਕੀ ਕਹਿਣਾ ਚਾਹੋਗੇ? ਸਰਪੰਚ ਕਿਹਾ ਜਾਂਦਾ ਉਹਨਾਂ ਨੂੰ।
ਜੀ, ਇਹਨਾਂ ਨੂੰ ਕਮੈਂਟਰ ਨੇ ਜਿਨ੍ਹਾਂ ਨੇ ਨਾਮ ਸਰਪੰਚ ਸਾਹਿਬ ਦਿੱਤਾ, ਸੋ ਹੁਣ ਸਰਪੰਚ ਸਾਹਿਬ ਨਾਲ ਜ਼ਿਆਦਾ ਜਾਣੇ ਜਾਂਦੇ ਨੇ। ਹਾਂਜੀ, ਵਧੀਆ ਲੱਗਦਾ ਕਿ ਟੀਮ ਦੇ ਸਰਪੰਚ ਕਿਹਾ ਜਾਂਦਾ ਇਹਨਾਂ ਨੂੰ। ਹਾਂਜੀ।
आप क्या लगते हो?
ਵਾਈਫ।
ਉਧਰ ਦੂਜੇ ਪਾਸੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਕਾਂਗਰਸੀ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਕੀ ਕੁਝ ਆਖਿਆ, ਆਓ ਜਾਣਦੇ ਹਾਂ ਉਹਨਾਂ ਤੋਂ ਵੀ।
ਅੱਜ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ, ਜਿਹੜੇ ਮਤਲਬ ਲੋਕ ਪੰਜਾਬ ਨੂੰ ਬਦਨਾਮ ਕਰਦੇ ਸੀ, ਉਹਨਾਂ ਦੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਸਰ ਪੰਜਾਬ ਦੇ ਉੱਤੇ ਕਈ ਵਾਰ ਆਫਤਾਂ ਆਈਆਂ, ਪੰਜਾਬ ਦੇ ਉੱਤੇ ਕਈ ਵਾਰ ਮਤਲਬ ਜਿਹੜਾ ਉਹ ਇੱਦਾਂ ਦੇ ਹੱਲੇ ਗੁੱਲੇ ਹੋਏ ਕਿ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਵੀ ਕਰਦੀ ਸੈਂਟਰ ਗੌਰਮੈਂਟ, ਹੁਣ ਵੀ ਸੈਂਟਰ ਗੌਰਮੈਂਟ ਨੇ ਸਾਡੇ ਸਾਰੇ ਫੰਡ ਰੋਕਤੇ। ਸਭ ਤੋਂ ਦੀ ਗੱਲ ਕਿ ਪੰਜਾਬ ਤਰੱਕੀ ਨਾ ਕਰੇ, ਪਰ ਅੱਜ ਢਾਈ ਸਾਲ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ ਸੀਗਾ, ਜਿਹੜਾ ਖਿਡਾਰੀਆਂ ਤੇ ਕਰੋੜਾਂ ਰੁਪਈਆ ਲਾਇਆ ਔਰ ਐਡਵਾਂਸ ਦਿੱਤੇ। ਪਹਿਲੀਆਂ ਸਰਕਾਰਾਂ ਨੇ ਕੀ ਕਰਦੀਆਂ ਵੀ ਤੁਸੀਂ ਖੇਡ ਕੇ ਆਓ ਜੀ, ਫਿਰ ਪਤਾ ਨਹੀਂ ਕਿਸੇ ਨੂੰ ਕੋਈ ਦੇਣਾ ਕਿ ਨਹੀਂ ਦੇਣਾ। ਸਾਡੇ ਮੁੱਖ ਮੰਤਰੀ ਸਾਹਿਬ ਨੇ ਐਡਵਾਂਸ ਹਰ ਇੱਕ ਦੀ ਜਿਹੜੀ ਮਦਦ ਕੀਤੀ ਕਿ ਤੁਸੀਂ ਤਿਆਰੀ ਕਰੋ, ਚੰਗੇ ਮਤਲਬ ਜਿਹੜਾ ਜਾਓ ਚੰਗੀਆਂ ਜਗ੍ਹਾ ਦੇ ਉੱਤੇ, ਚੰਗੇ ਸਟੇਡੀਅਮ ਦੇਖੋ, ਚੰਗੀਆਂ ਜਿਹੜੀਆਂ ਅਕੈਡਮੀਆਂ ਉਹਨਾਂ ਦੇ ਵਿੱਚ ਜਾਓ, ਚੰਗੀਆਂ ਸਪੋਰਟਸ ਅਕੈਡਮੀਆਂ ਜਿਹੜੀਆਂ ਉਹਨਾਂ ਦੇ ਵਿੱਚ ਜਾਓ। ਉਹਦਾ ਸਿੱਟਾ ਕਿ ਅੱਜ ਆਪਾਂ ਮਤਲਬ ਜਿਹੜੇ ਦਸ ਖਿਡਾਰੀ ਪੰਜਾਬ ਦੇ ਇੱਕ ਟੀਮ ਦੇ ਵਿੱਚ ਆ ਰਹੇ ਔਰ ਪੰਜ ਅੰਮ੍ਰਿਤਸਰ ਦੇ, ਇਹ ਵੀ ਸਾਡੇ ਲਈ, ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ, ਮੇਰੇ ਵਾਸਤੇ ਇਹ ਵੀ ਬੜੀ ਮਾਣ ਦੀ ਗੱਲ ਹੈ ਕਿ ਪੰਜ ਜਿਹੜੇ ਮਾਝੇ ਦੇ ਮਤਲਬ ਖਿਡਾਰੀ ਆ ਉਹ ਮਤਲਬ ਜਿਹੜੇ ਇਹਦੇ ਵਿੱਚ ਅੱਜ ਆ ਰਹੇ। ਸੋ ਅੱਜ ਪੰਜਾਬ ਲਈ ਬਹੁਤ ਗੌਰਵ ਵਾਲੀ।
ਸਰਕਾਰ ਵੱਲੋਂ ਕਿਸ ਤਰੀਕੇ ਦਾ ਮਾਨ ਸਨਮਾਨ ਜਿਹੜਾ ਕੀਤਾ ਜਾਵੇਗਾ ਇਹਨਾਂ
ਪੰਜਾਬ ਵੱਲੋਂ ਅੱਜ ਤੇ ਅਸੀਂ ਜੀ ਆਈ ਕਹਿ ਰਹੇ, ਬਾਕੀ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਹੀ ਅਨਾਉਂਸ ਕਰਤਾ ਕਿ ਇੱਕ ਇੱਕ ਕਰੋੜ ਰੁਪਈਆ ਜਿਹੜਾ ਉਹ ਸਾਰੇ ਖਿਡਾਰੀਆਂ ਨੂੰ ਦੇਵਾਂਗੇ। ਸਾਰੇ ਖਿਡਾਰੀਆਂ ਦੇ ਪਹਿਲੀ ਵਾਰ ਹੋਊਗਾ ਕਿ ਐਡਵਾਂਸ ਵੀ ਤੇ ਹੁਣ ਵੀ ਸਾਰੇ ਖਿਡਾਰੀਆਂ ਦੇ ਇੱਕ ਇੱਕ ਕਰੋੜ ਰੁਪਈਆ ਜਿਹੜਾ ਸਰਕਾਰ ਵੱਲੋਂ ਦਿੱਤਾ ਜਾਵੇ।
ਪਰ ਪਰਿਵਾਰਾਂ ਦਾ ਕਹਿਣਾ ਵਾ ਕਿ ਹਰਿਆਣਾ ਬਹੁਤ ਜ਼ਿਆਦਾ ਹੌਸਲਾ ਵਧਾਉਂਦਾ ਆ, ਤਿੰਨ ਤਿੰਨ ਕਰੋੜ ਰੁਪਈਆ ਦਿੱਤਾ ਜਾਂਦਾ। ਪੰਜ ਪੰਜਾਬ ਸਰਕਾਰ ਇੱਕ ਕਰੋੜ ਤੋਂ ਵੱਧ ਦੀ ਨਹੀਂ, ਪੰਜਾਬ ਸਰਕਾਰ ਤੋਂ ਵੀ ਉਮੀਦ ਕਰਦੇ ਨੇ ਪਰਿਵਾਰ ਕਿ ਇਸ ਵਾਰ ਉਹਨਾਂ ਦਾ ਹੌਸਲਾ ਵਧਾਇਆ ਜਾਵੇ। ਉਹਨਾਂ ਨੇ ਪੂਰੇ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ, ਨਾ ਕਿ ਪੰਜਾਬ ਦਾ।
ਕੋਈ ਗੱਲ ਨਹੀਂ, ਇਹਦੇ ਤੇ ਵੀ ਅਸੀਂ ਮਤਲਬ ਗੌਰ ਕਰਾਂਗੇ।
ਉਹ ਸਭ ਕੀ ਕਹਿਣਾ ਚਾਹੋਗੇ, ਅੱਜ ਪੰਜਾਬ ਵਾਸਤੇ ਬੜੀ ਮਾਣ ਦੀ ਓਲੰਪਿਕ ਵਾਲੇ ਆ ਰਹੇ?
ਅੱਜ ਬੜੇ ਮਾਣ ਦੀ ਗੱਲ ਹੈ, ਸਾਡੇ ਦੇਸ਼ ਦੇ ਜਿਹੜੇ ਓਲੰਪੀਅਨ ਨੇ ਅੱਜ ਗੁਰੂ ਨਗਰੀ ਪਹੁੰਚ ਰਹੇ ਨੇ, ਜਿਹੜੇ ਮੈਡਲ ਜਿੱਤ ਕੇ ਆਏ ਨੇ, ਅਸੀਂ ਉਹਨਾਂ ਨੂੰ ਰਿਸੀਵ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਇਹ ਬਹੁਤ ਹੀ ਵਧਾਈ ਦੇ ਪਾਤਰ ਨੇ, ਸਾਰਾ ਦੇਸ਼ ਹੀ ਵਧਾਈ ਦਾ ਪਾਤਰ ਹੈ, ਪੰਜਾਬ ਵਧਾਈ ਦਾ ਪਾਤਰ ਹੈ, ਸਾਡੇ ਨਗਰੀ ਗੁਰੂ ਨਗਰੀ ਵਧਾਈ ਦੀ ਪਾਤਰ ਹੈ ਕਿ ਜਿਸ ਧਰਤੀ, ਜਰਖੇਜ ਧਰਤੀ ਚੋਂ ਇਹ ਨੌਜਵਾਨ ਪੈਦਾ ਹੋ ਕੇ ਆਪਣੀ ਮਿਹਨਤ ਦੇ ਬਲਬੂਤੇ ਦੇ ਨਾਲ ਅੱਜ ਉਹਨਾਂ ਨੇ ਸਾਡੇ ਦੇਸ਼ ਦਾ ਮਾਣ ਵਧਾਇਆ, ਸਾਡੇ ਪੰਜਾਬ ਦਾ ਮਾਣ ਵਧਾਇਆ।
ਜੀ।
ਉਹਨਾਂ ਨੂੰ ਅੱਜ ਲੈਣ ਆਏ, ਉਹਨਾਂ ਦਾ ਸਵਾਗਤ ਕਰਨ ਆਏ ਅਸੀਂ।
ਪਰਿਵਾਰਾਂ ਦੇ ਵੱਲੋਂ ਥੋੜਾ ਸ਼ਿਕਵਾ ਕੀਤਾ ਜਾ ਰਿਹਾ, ਬਾਕੀ ਸਰਕਾਰਾਂ ਵੱਲੋਂ ਬੜੇ ਐਫਰਟ ਕੀਤੇ ਜਾ ਰਹੇ ਨੇ ਖਿਡਾਰੀਆਂ ਨੂੰ, ਪਰ ਪੰਜਾਬ ਦੀ ਸਰਕਾਰ ਵੱਲੋਂ
ਬਿਲ ਬਿਲਕੁਲ ਘੱਟ ਹੈ। ਇਸ ਗੱਲ ਦੀ ਅਸੀਂ ਵੀ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਹਰਿਆਣੇ ਦੇ ਬਰਾਬਰ ਤੁਸੀਂ ਪੈਸੇ ਦਿਓ। ਪਿਛਲੇ ਵਾਰੀ ਜਦੋਂ ਕੈਪਟਨ ਸਰਕਾਰ ਸੀ ਸਾਡੀ ਕਾਂਗਰਸ ਦੀ, ਉਦੋਂ ਵੀ ਇੱਕ ਕਰੋੜ ਰੁਪਇਆ ਪਹਿਲਾਂ ਅਨਾਉਂਸ ਕੀਤਾ ਸੀ, ਫਿਰ ਅਸੀਂ ਸਾਰੇ ਐਮਪੀ ਇਕੱਠੇ ਹੋ ਕੇ ਗਏ ਸਾਂ ਤੇ ਦੋ ਦੋ ਕਰੋੜ ਰੁਪਇਆ ਇਹਨਾਂ ਨੇ ਉਦੋਂ ਦਿੱਤਾ ਸੀ ਪਰਿਵਾਰਾਂ ਨੂੰ, ਦੋ ਕਰੋੜ ਤੇ ਇੱਕ ਲੱਖ ਰੁਪਇਆ ਉਦੋਂ ਜਿਹੜਾ ਸੀ ਅਸੀਂ ਖੁਦ ਐਮਪੀ ਸਾਰਿਆਂ ਨੇ ਰਿਕੁਐਸਟ ਕਰਕੇ ਉਦੋਂ ਦਿੱਲੀ ਕਰਵਾਇਆ ਸੀ। ਤੇ ਹੁਣ ਵੀ ਰਿਕੁਐਸਟ ਕਰਾਂਗੇ ਸੀਐਮ ਸਾਹਿਬ ਨੂੰ ਮਿਲ ਕੇ ਵੀ ਵੀ ਇਮੀਡੀਏਟਲੀ ਤੁਸੀਂ ਉਹਦੇ ਇਕੁਅਲ ਰਕਮ ਦਿਓ ਜਿੰਨੀ ਹਰਿਆਣਾ ਦੇ ਰਿਹਾ, ਉਹਦੇ ਨਾਲ ਵੱਧ ਰੱਖੋ, ਕਿਉਂਕਿ ਦੇਖੋ ਅਖੀਰ ਤੇ ਜਾ ਕੇ ਆਰਥਿਕਤਾ ਬਹੁਤ ਵੱਡੀ ਚੀਜ਼ ਹੈ। ਜਿੰਨਾ ਚਿਰ ਕਿਸੇ ਦੀ ਆਰਥਿਕਤਾ ਮਜ਼ਬੂਤ ਨਹੀਂ ਹੋਊਗੀ ਉਹ ਧਿਆਨ ਨਹੀਂ ਦੇ ਪਾਊਗਾ। ਹੁਣ ਜਦੋਂ ਪਲੇਅਰ ਸੀ ਉਦੋਂ ਕੁਆਰੇ ਵੀ ਸੀ, ਖੇਡਦੇ ਸੀ, ਹੁਣ ਗਾਂਹ ਜ਼ਿੰਮੇਵਾਰੀਆਂ ਵੱਧ ਜਾਣੀਆਂ ਨੇ, ਖਰਚੇ ਵੱਧ ਜਾਂਦੇ ਆ, ਸੋ ਸਰਕਾਰ ਉਹਨਾਂ ਦੀ ਮਦਦ ਕਰੇ। ਤੇ ਮੋਸਟਲੀ ਜਿਹੜੇ ਪਲੇਅਰ ਨੇ ਬਹੁਤ ਵੱਡੇ ਘਰਾਂ ਚੋਂ ਨਹੀਂ ਗਏ, ਉਹ ਮਿਹਨਤ ਕਰਕੇ ਹੇਠਲੇ ਘਰਾਂ ਚੋਂ ਤਾਂ ਗਏ ਨੇ।
ਹੂੰ।
ਸੋ ਉਹਨਾਂ ਵਾਸਤੇ ਆਰਥਿਕ ਮਦਦ ਦਾ ਬਹੁਤ ਲਾਹਾ ਹੁੰਦਾ ਔਰ ਉਹ ਵੀ ਦੇਣ। ਮੈਂ ਐਨ ਆਰ ਆਈ ਭਰਾਵਾਂ ਨੂੰ ਕਹੂੰ ਜਿਹੜੇ ਵੱਡੇ ਅਦਾਰੇ ਨੇ ਪੰਜਾਬ ਦੇ, ਉਹ ਵੀ ਖੁੱਲ੍ਹ ਕੇ ਮਦਦ ਕਰਨ ਉਹਨਾਂ ਦੀ।
ਪੰਜਾਬ ਦੇ ਕਈ ਸਟੇਡੀਅਮ ਹੈਗੇ ਨੇ ਪਿੰਡਾਂ ਦੇ ਜਿਹੜੇ ਕਿ ਕਾਫੀ ਖਸਤਾ ਹਾਲਤ ਦੇ ਵਿੱਚ ਹੈਗੇ ਨੇ, ਤੇ ਉੱਥੇ ਪ੍ਰੈਕਟਿਸ ਨਹੀਂ ਹੁੰਦੀ ਜਿਹੜੇ ਪਿੰਡਾਂ ਦੇ ਖਿਡਾਰੀ।
ਬਿਲਕੁਲ ਅਸੀਂ ਹੁਣ ਗਾਂਹ ਧਿਆਨ ਦੇਵਾਂਗੇ। ਮੈਂ ਤੇ ਆ ਹੁਣੇ ਓਲੰਪੀਅਨ ਸਾਹਿਬ ਨਾਲ ਸਾਰਿਆਂ ਨਾਲ ਬਹਿ ਕੇ ਗੱਲ ਹੋਈ, ਭਾਜੀ ਪ੍ਰਗਟ ਸੀ, ਬਲਵਿੰਦਰ ਹੋਣੀ, ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਐਸਟ੍ਰੋਟਰਫ ਜਿਹੜੀ ਹੈ ਐਮਪੀ ਲੈਡ ਤੋਂ ਮੈਕਸਿਮਮ ਲਾ ਕੇ ਦੇਵਾਂਗੇ।
ਠੀਕ ਹੈ, ਧੰਨਵਾਦ।
Chardikla Time TV ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ ਰਿਪੋਰਟ।